ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਵਿੱਕੀ ਨੇ ਆਪਣੇ ਪੈਰ ਉੱਤੇ ਆਪ ਹੀ ਕੁਹਾੜਾ ਮਾਰ ਲਿਆ ਆਪਣੀ ਸੱਸ ਦਾ ਨਾਮ ਲੈ ਕੇ। ਤੇ ਹੁਣ ਪ੍ਰੀਤ ਦੀ ਮੰਮੀ ਨੇ ਵਿੱਕੀ ਨੂੰ ਕੀ ਕਿਹਾ ਫੋਨ ਉੱਤੇ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਵੀਡੀਓ ਨੂੰ ਪੂਰੀ ਦੇਖਿਓ। ਸੋ ਜਿਵੇਂ ਕਿ ਜਦ ਸਾਰੇ ਜਾਣੇ ਇਕੱਠੇ ਹੁੰਦੇ ਆ ਤੇ ਵਿੱਕੀ ਦੇ ਉੱਤੇ ਗੱਲ ਆਉਂਦੀ ਆ, ਵਿੱਕੀ ਆਪਣਾ ਪੱਲਾ ਝਾੜ ਦਿੰਦਾ ਏ ਤੇ ਸਾਰਾ ਇਲਜ਼ਾਮ ਆਪਣੀ ਸੱਸ ਉੱਤੇ ਲਾ ਦਿੰਦਾ ਏ ਤੇ ਕਹਿੰਦਾ ਏ ਕਿ ਇਹੀ ਸਾਰਾ ਕੁਛ ਮੈਨੂੰ ਦੇ ਰਹੇ ਸੀ ਆਪਣੇ ਆਪ, ਮੈਂ ਨਹੀਂ ਮੰਗ ਰਿਹਾ ਸੀ, ਪ੍ਰੀਤ ਮੰਗ ਕੇ ਲਿਆਉਂਦੀ ਸੀ ਚੀਜ਼ਾਂ, ਕਿਉਂਕਿ ਉਸਨੇ ਕਦੇ ਖੁਦ ਮੂੰਹੋਂ ਚੀਜ਼ ਨਹੀਂ ਮੰਗੀ ਸੀ। ਉਹ ਕਦੇ ਪ੍ਰੀਤ ਦੇ ਮੋਢੇ 'ਤੇ ਰੱਖ ਕੇ ਚਲਾਉਂਦਾ ਸੀ ਤੇ ਕਦੀ ਸੱਸ ਨੂੰ ਇਮੋਸ਼ਨਲ ਕਰਕੇ ਉਸਦੇ ਕੋਲੋਂ ਪੈਸੇ ਲੈਂਦਾ ਸੀ। ਸੋ ਪ੍ਰੀਤ ਦੀ ਮੰਮੀ ਵਿੱਕੀ ਨੂੰ ਚੋਰੀ ਪੈਸੇ ਦੇਣ ਵੀ ਲੱਗ ਪਈ ਸੀ, ਪਰ ਉੱਥੇ ਹੀ ਵਿੱਕੀ ਨੇ ਇਹ ਗੱਲ ਬੋਲ ਕੇ ਆਪਣੇ ਪੈਰ 'ਤੇ ਆਪ ਹੀ ਕੁਹਾੜਾ ਮਾਰ ਲਿਆ, ਕਿਉਂਕਿ ਜੇਕਰ ਉਹ ਆਪਣੀ ਸੱਸ ਦਾ ਨਾਮ ਨਾ ਲੈਂਦਾ ਤੇ ਉਸਦੀ ਸੱਸ ਨੇ ਫਿਰ ਵੀ ਇਹਨਾਂ ਦਾ ਸਾਥ ਦੇਣਾ ਸੀ। ਪਰ ਹੁਣ ਉੱਥੇ ਹੀ ਪ੍ਰੀਤ ਦੀ ਮੰਮੀ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਉਹ ਕਿੰਨਾ ਸੋਚ ਰਹੀ ਹੁੰਦੀ ਸੀ ਵਿੱਕੀ ਬਾਰੇ ਕਿ ਉਸਨੂੰ ਪੈਸਿਆਂ ਦੀ ਲੋੜ ਹੋਵੇਗੀ ਤਾਂ ਕੋਈ ਨਹੀਂ, ਮੇਰਾ ਜਵਾਈ ਆ, ਪਰ ਜਦ ਉਹ ਆਪਣੇ 'ਤੇ ਗੱਲ ਆਉਂਦੀ, ਉਸਦੀ ਮੰਮੀ 'ਤੇ ਸਾਰੀ ਗੱਲ ਸੁੱਟ ਦਿੰਦਾ ਏ ਤੇ ਪ੍ਰੀਤ ਦੀ ਮੰਮੀ ਨੂੰ ਗੁੱਸਾ ਬਹੁਤ ਲੱਗਦਾ ਹੈ, ਪਰ ਉਸ ਟਾਈਮ ਤਾਂ ਉਹ ਬੋਲਦੀ ਨਹੀਂ। ਘਰ ਆ ਕੇ ਉਹ ਸੋਚਦੀ ਆ ਕਿ ਮੈਂ ਕਿੰਨਾ ਵਿਸ਼ਵਾਸ ਕਰ ਰਹੀ ਸੀ, ਇਸਨੇ ਮੇਰਾ ਵਿਸ਼ਵਾਸ ਹੀ ਤੋੜ ਦਿੱਤਾ, ਪ੍ਰੀਤ ਸੱਚਾ ਹੀ ਕਹਿੰਦੀ ਸੀ। ਸੋ ਉਸਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ ਏ, ਪਰ ਉੱਧਰ ਹੀ ਵਿੱਕੀ ਦੀ ਮੰਮੀ ਵਿੱਕੀ ਨੂੰ ਸਮਝਾਉਂਦੀ ਆ ਕਿ ਤੂੰ ਆਪਣੀ ਸੱਸ ਦਾ ਨਾਮ ਨਹੀਂ ਲੈਣਾ ਸੀ, ਤੂੰ ਇਕੱਲਾ ਪ੍ਰੀਤ ਬਾਰੇ ਹੀ ਕਹਿਣਾ ਸੀ ਕਿ ਇਹ ਆਪੇ ਚੀਜ਼ਾਂ ਮੰਗਦੀ ਆ, ਜਿਹੜਾ ਤੂੰ ਆਪਣੀ ਸੱਸ ਦਾ ਨਾਮ ਲੈ ਲਿਆ, ਹੁਣ ਸਾਰੀ ਜ਼ਿੰਦਗੀ ਤੈਨੂੰ ਉੱਥੋਂ ਕੁਝ ਨਹੀਂ ਮਿਲਣਾ। ਵਿੱਕੀ ਦੀ ਮੰਮੀ ਵਿੱਕੀ ਨੂੰ ਸਮਝਾਉਂਦੀ ਹੋਈ ਇਹ ਵੀ ਕਹਿੰਦੀ ਆ ਕਿ ਜੇਕਰ ਤੂੰ ਉਸਦਾ ਨਾਮ ਨਾ ਲਿਆ ਹੁੰਦਾ ਤਾਂ ਤੈਨੂੰ ਹੁਣ ਉਸਨੇ ਤੇਰੇ ਉੱਪਰ ਹੀ ਵਿਸ਼ਵਾਸ ਕਰਨਾ ਸੀ ਤੇ ਸਾਰਿਆਂ ਦੇ ਖਿਲਾਫ ਖੜ੍ਹੇ ਹੋ ਜਾਣਾ ਸੀ, ਪਰ ਤੂੰ ਇੱਕ ਜਣਾ ਹੀ ਤੇਰੇ ਵੱਲ ਸੀ, ਤੂੰ ਉਸਨੂੰ ਵੀ ਆਪਣੇ ਖਿਲਾਫ ਕਰ ਲਿਆ, ਹੁਣ ਤੇਰੀ ਕੋਈ ਦਾਲ ਨਹੀਂ ਗਲਣੀ। ਸੋ ਵਿੱਕੀ ਵੀ ਪਛਤਾਵਾ ਕਰਦਾ ਹੈ ਕਿ ਮੈਂ ਆਪਣੇ ਆਪ ਨੂੰ ਬਚਾਉਣ ਲਈ ਆਪਣੀ ਸੱਸ ਦੇ ਉੱਤੇ ਗੱਲ ਸੁੱਟ ਦਿੱਤੀ, ਪਰ ਉਸ ਟਾਈਮ ਮੇਰਾ ਦਿਮਾਗ ਕੰਮ ਨਹੀਂ ਕੀਤਾ ਕਿ ਇਸਨੇ ਬਾਅਦ ਵਿੱਚ ਵੀ ਮੇਰੇ ਕੰਮ ਆਉਂਦੀ ਰਹਿਣਾ ਅਤੇ ਨਾਲੇ ਉਸ ਟਾਈਮ ਵੀ ਇਸਨੇ ਮੇਰਾ ਸਟੈਂਡ ਲੈ ਲੈਣਾ ਸੀ। ਹੁਣ ਉਸਨੂੰ ਆਪਣੀਆਂ ਗਲਤੀਆਂ ਦਾ ਪਛਤਾਵਾ ਤਾਂ ਹੁੰਦਾ ਹੈ, ਪਰ ਹੁਣ ਉਹ ਕਰ ਤਾਂ ਕੁਛ ਨਹੀਂ ਸਕਦਾ। ਸੋ ਉੱਧਰ ਪ੍ਰੀਤ ਦੀ ਮੰਮੀ ਦੀਆਂ ਵੀ ਹੁਣ ਅੱਖਾਂ ਖੁੱਲ੍ਹੀਆਂ ਸੀ ਕਿ ਮੈਂ ਵਿੱਕੀ 'ਤੇ ਅੱਖਾਂ ਮੀਟ ਕੇ ਵਿਸ਼ਵਾਸ ਕਰ ਰਹੀ ਸੀ ਅਤੇ ਉਸਨੇ ਮੈਨੂੰ ਇਹ ਵਾਲਾ ਸਿਲਾ ਦਿੱਤਾ। ਉੱਥੇ ਹੀ ਕਵਲ ਦੇ ਡੈਡੀ ਅਤੇ ਕਵਲ ਵੀ ਉਸਦੀ ਮੰਮੀ ਨੂੰ ਇਹੀ ਗੱਲਾਂ ਸਮਝਾਉਂਦੇ ਨੇ ਕਿ ਹਰ ਕੋਈ ਆਪਣਾ ਪੱਲਾ ਝਾੜਦਾ ਏ, ਇਸ ਕਰਕੇ ਅਸੀਂ ਕਹਿ ਵੀ ਰਹੇ ਸੀ, ਸਮਝਾ ਵੀ ਰਹੇ ਸੀ, ਪਰ ਉਸ ਟਾਈਮ ਤੁਸੀਂ ਸਾਡੀ ਕੋਈ ਗੱਲ ਨਹੀਂ ਮੰਨੀ ਅਤੇ ਹੁਣ ਤੁਹਾਨੂੰ ਪਛਤਾਵਾ ਵੀ ਲੱਗ ਰਿਹਾ ਹੈ। ਸੋ ਤੁਹਾਨੂੰ ਦੇਰ ਤੋਂ ਪਹਿਲਾਂ ਹੀ ਚਲੋ ਸਮਝ ਆ ਗਈ ਤਾਂ ਵਧੀਆ ਗੱਲ, ਜੇ ਨਾ ਆਉਂਦੀ ਤਾਂ ਤੁਸੀਂ ਉਹਨਾਂ ਨੂੰ ਆਪਣਾ ਸਾਰਾ ਘਰ ਹੀ ਲੁਟਾ ਦੇਣਾ ਸੀ। ਸੋ ਦੇਖਦੇ ਹਾਂ ਅੱਗੇ ਕੀ ਹੁੰਦਾ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।